ਸ਼ਰੀਫ ਵੀ ਕਹਿਣਾ ਸੀ ਨਾਲ, ਵੈਸ਼ਨੂ ਦੇ ਸ਼ਰੀਫ ਬੰਦੇ ਹੈਗੇ।
ਹਾਂਜੀ ਬਾਬਾ ਜੀ। ਹਾਂਜੀ, ਆਂਟੀ, ਆ ਬੁੜੀਆਂ ਵਾਲੀ ਲਾਈਨ ਅੱਡ ਬਣਾ ਲਓ ਜੀ, ਮੁੰਡਿਆਂ ਵਾਲੀ ਇੱਥੇ ਲਾਈਨ ਬਣਾਓ, ਲਾਈਨ ਬਣਾਓ ਥੋੜ੍ਹੀ।
ਆਪਣੇ ਕੋਲ ਸਾਰਾ ਆਧਾਰ ਕਾਰਡ ਵਗੈਰਾ ਹੈ, ਕੋਈ ਡਾਕੂਮੈਂਟ ਹੈ?
ਹਾਂਜੀ, ਹਾਂਜੀ, ਹੈਗੇ ਆ, ਸਾਰਾ ਕੁਝ ਹੈ ਜੀ।
ਹੱਥ 'ਚ ਰੱਖੋ ਫਿਰ।
ਬਸ ਅੰਦਰ ਨਹੀਂ ਜਾ ਸਕਦੇ, ਅੰਦਰ ਨਹੀਂ ਵੀਡੀਓ ਬਣਾਉਣੀ, ਇੱਥੇ ਤੱਕ ਬਣਾਈਏ ਨਾ, ਦੇਖੋ ਜੀ।
ਆਪਣੇ ਹੱਥ 'ਚ ਰੱਖੋ ਬ੍ਰਦਰ।
ਕੋਈ ਕਰਨੀ ਹੈ, ਕਰ ਲਈ।
ਚਲੋ ਜੀ।
ਨੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਤੁਹਾਡੇ ਵੱਲੋਂ? ਕਿੰਨੀ ਕੁ ਫੋਰਸ ਡਿਪਲਾਈ ਕੀਤੀ ਗਈ ਹੈ? ਕਿੰਨੇ ਕੁ ਬੂਥ ਜਿਹੜੇ ਸੈਂਸਿਟਿਵ ਨੇ?
ਅੱਜ ਜਿਹੜਾ ਹੈਗਾ ਮਿਊਨਿਸਪਲ ਕਮੇਟੀਆਂ ਦਾ ਜਿਹੜਾ ਇਲੈਕਸ਼ਨ ਜਿਹੜਾ ਹੋਣ ਜਾ ਰਿਹਾ, ਬੜੀ ਅਮਨੋ ਅਮਾਨ ਦੇ ਨਾਲ ਜਿਹੜਾ ਇਹ ਨੇਪਰੇ ਚਾੜਾਂਗੇ ਅਸੀਂ। ਤੇ ਇਹਦੇ ਵਿੱਚ ਮੈਂ ਹੁਣ ਵੱਖ-ਵੱਖ ਜਿਹੜਾ ਵਾਰਡਾਂ 'ਚ ਵੱਖ-ਵੱਖ ਬੂਥਾਂ ਦਾ ਜਿਹੜਾ ਦੌਰਾ ਕਰਕੇ ਆਇਆ ਤੇ ਪੀਸਫੁਲੀ ਸਾਰਾ ਕੰਮ ਸ਼ੁਰੂ ਹੋ ਚੁੱਕਾ ਹੈ। ਜਿਹੜੇ ਕੋਈ ਛੋਟੇ-ਮੋਟੇ ਇਸ਼ੂ ਆਉਂਦੇ ਹੈਗੇ ਆ, ਉਹ ਅਸੀਂ ਮੌਕੇ ਤੇ ਹੀ ਕੈਂਡੀਡੇਟ ਨੂੰ ਪੁੱਛ ਕੇ ਜਾਂ ਜਿਹੜੀ ਇਹਨਾਂ ਨੂੰ ਪਤਾ ਕਰਕੇ ਉਹ ਜਿਹੜੇ ਮੌਕੇ ਤੇ ਦੂਰ ਕਰਦੇ ਆ। ਤੇ ਇਹਦੇ ਵਾਸਤੇ ਜਿਹੜੇ ਹੈਗੇ ਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਤੇ, ਡੀਜੀਪੀ ਸਾਹਿਬ ਦੇ ਹੁਕਮਾਂ ਤੇ ਸਖਤ ਪ੍ਰਬੰਧ ਜਿਹੜੇ ਹੈਗੇ ਆ ਕੀਤੇ ਗਏ ਆ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਹੈ ਅਸੀਂ ਅਣਸੁਖਾਵੀਂ ਘਟਨਾ ਨਹੀਂ ਵਾਪਰਨ ਦੇਣੀ।
ਕਿੰਨੀ ਫੋਰਸ ਡਿਪਲਾਈ ਕੀਤੀ ਹੈ, ਕਿੰਨੇ ਸੈਂਸਿਟਿਵ ਬੂਥ ਨੇ?
ਇਹਦੇ ਵਿੱਚ ਇਹ ਹੈਗਾ, ਦੇਖੋ, ਕਰੀਬ ਜਿਹੜਾ ਹੈ 125 ਤੋਂ 150 ਦੇ ਵਿੱਚ ਵਿੱਚ ਜਿਹੜੀ ਹੈਗੀ ਹੈ ਫੋਰਸ ਜਿਹੜੀ ਹੈਗੀ ਹੈ, ਵੱਖ-ਵੱਖ ਲਾਅ ਐਂਡ ਆਰਡਰ ਦੀਆਂ ਜਿਹੜੀਆਂ ਪਾਰਟੀਆਂ ਤੇ ਜਿਹੜੇ ਪੋਲਿੰਗ ਸਟੇਸ਼ਨ, ਬੂਥ ਜਾਂ ਪੋਲਿੰਗ ਸਟੇਸ਼ਨ ਜਿਹੜੇ ਸੈਂਸਿਟਿਵ ਹੈਗੇ ਆ, ਉੱਥੇ ਪੰਜ ਤੋਂ ਛੇ ਬੰਦੇ ਜਿਹੜੇ ਹੈਗੇ ਆ ਉਹ ਲਾਏ ਹੈਗੇ ਆ ਤੇ ਬਾਕੀ ਜਿਹੜੇ ਹੈਗਾ ਲਾਅ ਐਂਡ ਆਰਡਰ ਦੀਆਂ ਜਿਹੜੀਆਂ ਟੀਮਾਂ ਬਣਾ ਕੇ ਉਹ ਪੈਟਰੋਲਿੰਗ ਪਾਰਟੀਆਂ ਤੇ ਹੋਰ ਜਿਹੜੀਆਂ ਇਹ ਗਸ਼ਤ ਕਰ ਰਹੀਆਂ।
ਸੈਂਸਿਟਿਵ ਬੂਥ ਕਿੰਨੇ ਕੁ ਨੇ?
ਇਹਦੇ 'ਚ ਸੈਂਸਿਟਿਵ ਬੂਥ ਜਿਹੜੇ ਹੈਗੇ ਆ, ਦੇਖੋ, ਤਿੰਨ ਤੋਂ ਚਾਰ ਵਾਰਡ ਜਿਹੜੇ ਹੈਗੇ ਆ ਇਹ ਸੈਂਸਿਟਿਵ ਹੈਗੇ ਆ, ਕਿਉਂਕਿ ਇਹਨਾਂ ਚੋਂ ਪੰਜ ਦੇ ਕਰੀਬ ਵਾਰਡ ਜਿਹੜੇ ਹੈਗੇ ਆ, ਟੋਟਲੀ 15 ਵਾਰਡ ਸੀਗੇ, ਉਹਨਾਂ ਚੋਂ ਪੰਜ ਵਾਰਡ ਜਿਹੜੇ ਹੈਗੇ ਆ ਉਹ ਅਨਅਪੋਜ਼ਡ ਜਿਹੜੇ ਹੈਗੇ ਆ ਉਹ ਡਿਕਲੇਅਰ ਹੋ ਚੁੱਕੇ ਆ। 10 ਵਾਰਡਾਂ ਦੇ ਵਿੱਚ ਜਿਹੜੀਆਂ ਹੈਗੀਆਂ ਇਹ ਹੁਣ ਵੋਟਾਂ ਹੋ ਰਹੀਆਂ ਹੈਗੀਆਂ, ਉਹਦੇ ਵਿੱਚੋਂ ਜਿਹੜੇ ਤਿੰਨ ਵਾਰਡ ਜਿਹੜੇ ਹੈਗੇ ਆ ਜ਼ਿਆਦਾ ਥੋੜ੍ਹਾ ਜਿਹਾ ਸੈਂਸਿਟਿਵ ਹੈਗੇ ਆ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਨਾ ਵੋਟਾਂ ਨੂੰ ਲੈ ਕੇ?
ਲੋਕਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਵੀ ਆਪਣਾ ਲੋਕਤੰਤਰਿਕ ਪ੍ਰੋਸੈਸ ਹੈ, ਵੀ ਲੋਕਤੰਤਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਹੁੰਮ ਹੁਮਾ ਕੇ ਜਿਹੜਾ VOTING ਦੇ ਵਿੱਚ ਹਿੱਸਾ ਲੈਣ ਤੇ ਪੀਸਫੁਲੀ ਜਿਹੜਾ ਹੈਗਾ ਇਹਨਾਂ ਨੂੰ ਵੋਟਾਂ ਨੂੰ ਨੇਪਰੇ ਚਾੜ੍ਹਨ।
Thank you.